ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਅਸੀਂ ਵੈਲਵੇਟ ਦੇ ਸੂਟ ਦੀ ਕਟਿੰਗ ਦੱਸਾਂਗੇ, ਜਿਹਦਾ 380 ਕੱਪੜਾ ਸਾਡੇ ਕੋਲੇ। 380 ਦੇ ਵਿੱਚੋਂ ਪਹਿਲਾਂ ਅਸੀਂ ਤੁਹਾਨੂੰ ਨਾ ਕਮੀਜ਼ ਦੀ ਕਟਿੰਗ ਦੱਸਾਂਗੇ, ਬਾਅਦ ਦੇ ਵਿੱਚ ਜਿਹੜਾ ਸਲਵਾਰ ਦਾ ਕੱਪੜਾ ਉਹਦੇ ਉੱਤੇ ਤੁਹਾਨੂੰ ਚੀਜ਼ਾਂ ਦੱਸਾਂਗੇ ਵੀ ਇੱਥੋਂ ਬੈਲਟ ਨਿਕਲ ਸਕਦਾ, ਇੱਥੋਂ ਪੌਂਚੇ ਨਿਕਲ ਸਕਦੇ ਨੇ, ਇੱਥੋਂ ਅਸੀਂ ਕੁੰਦੇ ਕੱਢਣੇ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦਿਆ ਕਰੋ, ਸ਼ੇਅਰ ਵੀ ਕਰਦਿਆ ਕਰੋ ਤੇ ਲਾਈਕ ਵੀ ਕਰਦਿਆ। ਹਾਂਜੀ, ਇਹ ਆਪਣੇ ਕੋਲੇ 380 ਕੱਪੜਾ ਹੈ, ਜਾਣੀ ਕਿ 95 ਪੁਆਇੰਟ ਦੀ ਤੈਅ ਹੈ ਆਪਣੇ ਕੋਲੇ ਇਹਦੀ। ਤੇ 380 ਕੱਪੜੇ ਨੂੰ ਆਪਾਂ ਪਹਿਲਾਂ ਕਮੀਜ਼ ਦੀ ਲੰਬਾਈ ਲਾਹਾਂਗੇ। ਇਹਦੇ ਵਿੱਚੋਂ ਕਮੀਜ਼ ਦੀ ਲੰਬਾਈ ਆਪਾਂ ਨੇ ਲਾਹ ਲੈਣੀ ਹੈਗੀ 380 ਕੱਪੜੇ ਦੇ ਵਿੱਚੋਂ। ਇਹਨੂੰ ਦੂਰਾ ਕਰਕੇ ਆਪਾਂ ਨੇ ਲਾਹ ਲੈਣੀ ਹੈ ਕਮੀਜ਼ ਦੀ ਲੰਬਾਈ। ਤੇ ਪਹਿਲਾਂ ਆਪਾਂ ਇਹਦਾ ਕਾਨ ਦੇਖ ਲੈਣਾ ਵੀ ਕਿਸੇ ਪਾਸੇ ਕਾਨ ਤਾਂ ਨਹੀਂ ਹੈ ਇਸ ਕੱਪੜੇ ਦੇ ਵਿੱਚ। ਇਹਨੂੰ ਆਪਾਂ ਨੇ ਇੱਧਰਲੇ ਭੰਨ ਤੋਂ ਫੜ ਲੈਣਾ। ਇੱਧਰਲੇ ਭੰਨ ਤੋਂ ਫੜ ਕੇ ਆਪਾਂ ਨੇ ਇਹ ਕੱਪੜੇ ਨੂੰ ਝਾੜ ਕੇ ਸਿੱਧਾ ਕਰ ਲਿਆ। ਜਿਹੜੀ ਬਾਅਦ ਘਾਟ ਸੀ ਆਪਣੀ ਇੱਕ ਸਾਈਡ ਤੇ ਉੱਪਰ ਨਿਕਲ ਗਈ ਇੱਧਰਲੇ ਪਾਸੇ। ਹੁਣ ਇਸ ਤੋਂ ਆਪਾਂ ਨੇ ਇਹਦੀ ਲੰਬਾਈ ਮਿਣ ਲੈਣੀ ਹੈਗੀ। ਆਪਣੇ ਕੋਲ ਜਿਹੜੀ ਕਮੀਜ਼ ਦੀ ਲੰਬਾਈ ਹੈ ਉਹ 38.5 ਇੰਚ ਹੈ, 38.5 ਇੰਚ। ਤੇ ਆਪਾਂ ਇਹ ਵੈਲਵੇਟ ਦਾ ਕੱਪੜਾ ਕੋਈ ਥੋੜੀ ਬਹੁਤੀ ਬਾਅਦ ਘੱਟ ਹੋ ਜਾਂਦੀ, ਆਪਾਂ 5 ਇੰਚ ਇਹਨੂੰ ਵੱਧ ਕੱਟਾਂਗੇ। 38.5 ਤੇ 5, 43.5 ਇੰਚ ਆਪਾਂ ਇਹਦੀ ਲੰਬਾਈ ਲਾਹਾਂਗੇ। ਤਾਂ ਇਹਨੂੰ ਆਪਾਂ ਨੇ ਇੱਥੋਂ ਫੜ ਲੈਣਾ ਆ ਨਿਸ਼ਾਨ ਤੋਂ, ਤੇ ਆਪਾਂ ਇੱਧਰਲੀਆਂ ਕੰਨੀਆਂ ਨੂੰ ਮਿਲਿਆ ਲੈਣਾ, ਦੋਨੇ ਕੰਨੀਆਂ ਨੂੰ ਮਿਲਿਆ ਲੈਣਾ। ਤੇ ਦੋਨੇ ਕੰਨੀਆਂ ਮਿਲਾ ਕੇ ਆਪਾਂ ਨੇ ਇਹਨੂੰ ਫੜ ਲੈਣਾ ਗਾ ਆਪਾਂ ਨੇ। ਤਾਂ ਆਪਾਂ ਇਹ ਕਮੀਜ਼ ਦੀ ਲੰਬਾਈ ਲਾਹ ਦੇਣੀ ਹੈ। ਇਹ ਆਪਾਂ ਨੇ ਕਮੀਜ਼ ਦੀ ਲੰਬਾਈ ਹੈ ਜਿਹੜੀ, ਕਮੀਜ਼ ਦੀ ਲੰਬਾਈ ਲਾਤੀ। ਹੁਣ ਆਪਾਂ ਇਹਦੇ ਨਾਲੋਂ ਆਪਾਂ ਜਿਹੜਾ ਆਪਣੇ ਕੋਲ ਇਹ ਸਲਵਾਰ ਦਾ ਕੱਪੜਾ ਬਚਿਆ ਹੈਗਾ, ਇਹਦੇ ਨਾਲੋਂ ਆਪਾਂ ਬਾਹਾਂ ਦੀ ਲੰਬਾਈ ਲਾਉਣੀ ਹੈਗੀ। ਬਾਹਾਂ ਕੱਟ ਕੇ ਲੰਬਾਈ ਲਾਹਾਂਗੇ, ਨਾਲੋਂ ਇਹਦੇ ਬੈਲਟ ਲਾ ਬਣ ਜੂਗਾ। ਮੋਢਾ ਆਪਾਂ ਨੇ ਇਹਦਾ 8.5 ਇੰਚ ਪਾਉਣਾ ਹੈ। ਇਹਦੇ ਜਿਹੜਾ ਡਿਜ਼ਾਈਨ ਹੈ, ਇਹ ਡਿਜ਼ਾਈਨ ਆਹ ਛਿੱਟਿਆਂ ਦਾ ਜਾ ਰਿਹਾ ਹੈਗਾ। ਇਧਰਲੀ ਸਾਈਡ ਆਪਾਂ ਮੋਢਾ ਕੱਢਾਂਗੇ 8.5 ਤੇ 9.5, 19 ਇੰਚ ਆਪਾਂ ਇਹ ਕੱਪੜਾ ਦੂਹਰਾ ਕਰ ਲਾਂਗੇ, 19 ਤੇ 20 ਦੇ ਵਿਚਕਾਰ। ਆਪਾਂ ਉੱਪਰ ਕੱਪੜਾ ਮੋੜ ਕੇ ਇਹਨੂੰ ਉੱਪਰ ਝਾੜ ਲੈਣਾਗਾ, ਝਾੜ ਕੇ ਇਹਨੂੰ ਸਿੱਧਾ ਕਰ ਲੈਣਾ ਹਰ ਵਕਤ। ਆ ਦੇਖੋ, ਆਪਣੇ ਕੋਲੇ ਇੱਧਰ ਜਿਹੜਾ ਪੀਸ ਬਚ ਗਿਆ, ਆਪਣੇ ਕੋਲੇ ਇਹ 15 ਇੰਚ ਦਾ ਪੀਸ ਬਚ ਗਿਆ, ਇਹਦੇ ਨਾਲੋਂ ਆਪਾਂ ਬੈਲਟ ਲਾ ਲਾਂਗੇ।
ਹੁਣ ਆਪਾਂ ਨੇ ਇਹ ਮੋੜ ਲਿਆ, ਦੇਖੋ ਇਹਦਾ ਸਿੱਧਾ ਪਾਸਾ ਅੰਦਰ ਹੈ, ਡਿਜ਼ਾਈਨ ਇਹਦਾ ਇਸ ਤਰ੍ਹਾਂ ਜਾ ਰਿਹਾ ਹੈਗਾ। ਇਹਨੂੰ ਆਪਾਂ ਮੋੜ ਕੇ ਚਾਰੇ ਆਪਾਂ ਪੱਲੇ ਇਹਨੂੰ ਮੋੜ ਲਏ ਆਪਾਂ ਨੇ। ਹੁਣ ਇਹਦੇ ਉੱਪਰ ਆਪਾਂ ਕੀ ਕਰਨਾ, ਕਿਉਂਕਿ ਆਪਾਂ ਨੇ ਵੱਡੇ ਪਣੇ ਦਾ ਸੂਟ ਕੱਟ ਰਹੇ ਆ ਇਹ ਵੈਲਵੇਟ ਦਾ, ਆਪਾਂ ਨੇ ਨਾਲੋਂ ਇਹਦਾ ਬੈਲਟ ਵੀ ਲਾਉਣਾ ਗਾ, ਤੇ ਇਸੇ ਕਰਕੇ ਆਪਾਂ ਬਾਂਹ ਦੀ ਲੰਬਾਈ ਲਾਉਣੀ ਹੈ, ਇਹਦੇ ਨਾਲੋਂ ਆਪਾਂ ਬੈਲਟ ਲਾ ਕੇ ਉੱਪਰ ਪਹੁੰਚੇ ਲਾਵਾਂਗੇ। ਬਾਜੂ ਕੱਟ ਰਹੇ ਆ, ਬਾਜੂ ਦੀ ਆਪਾਂ ਜਿਹੜੀ ਮੁੜਾਈ ਦਾ ਮੂਹਰਲਾ ਹਿੱਸੇ ਦਾ ਨਿਸ਼ਾਨ ਆਪਾਂ ਨੇ ਇਹ ਲਾ ਲਿਆ। ਉਸ ਤੋਂ ਮਗਰੋਂ ਆਪਣੇ ਕੋਲ ਜਿਹੜੀ ਬਾਂਹ ਗਈ, ਬਾਂਹ ਆਪਾਂ ਨੇ 18.5 ਤਿਆਰ ਰੱਖਣੀ ਹੈਗੀ, ਤਾਂ ਆਪਾਂ 19 ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਜਿਹੜੀ ਆਪਾਂ ਮੋਢੇ ਦੀ ਢਾਲ ਪਾਉਣੀ ਹੈਗੀ ਉਹ 3.5 ਇੰਚ ਦੀ ਪਾਉਣੀ ਹੈਗੀ, 3.5 ਤੇ ਨਿਸ਼ਾਨ ਲਾਵਾਂਗੇ। 3.5 ਤੋਂ ਬਾਅਦ ਆਪਾਂ ਨੇ ਇਹਦਾ ਮੋਢਾ 8.5 ਇੰਚ ਤਿਆਰ ਰੱਖਣਾ ਹੈਗਾ, ਆਪਾਂ 8.5 ਤੇ ਇੱਕ ਸੂਤ ਤੇ ਨਿਸ਼ਾਨ ਲਾਵਾਂਗੇ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਪੱਕੇ ਕਰ ਲਾਂਗੇ। ਉਹੀ ਚੀਜ਼ ਆਪਾਂ ਨੇ ਪਹਿਲਾਂ ਵੀ ਤੁਹਾਨੂੰ ਦੱਸੀ ਹੋਈ ਹੈ ਵੀ ਇਹਦਾ ਅੱਧ ਕਰਕੇ ਸਭ ਤੋਂ ਸੌਖਾ ਤਰੀਕਾ ਤੁਹਾਡੇ ਵਾਸਤੇ ਇਹ। ਤਾਂ ਆਪਾਂ ਹੁਣ ਇਹਨੂੰ ਆਹ ਸਾਈਡ ਤੋਂ ਗੋਲਾਈ ਪਾਉਣੀ ਸ਼ੁਰੂ ਕਰ ਦਿਆਂਗੇ। ਤਾਂ ਹੁਣ ਮੂਹਰੋਂ ਆਪਾਂ ਨੇ ਬਾਂਹ ਦੀ ਜਿਹੜੀ ਮੂਹਰੀ ਰੱਖਣੀ ਆ ਉਹ 6 ਇੰਚ ਰੱਖਣੀ ਹੈ ਤਿਆਰ। 6 ਇੰਚ ਤੇ ਪਹਿਲਾਂ 6 ਇੰਚ ਤੇ ਨਿਸ਼ਾਨ ਲਾਵਾਂਗੇ, ਉਸ ਤੋਂ ਮਗਰੋਂ ਜਿਹੜਾ ਇਹਦਾ ਦਬਾਅ ਰੱਖਣਾ ਆਪਾਂ ਨੇ 2 ਇੰਚ, 2 ਇੰਚ ਦੇ ਉੱਪਰ ਨਿਸ਼ਾਨ ਲਾਵਾਂਗੇ। ਤਾਂ ਹੁਣ ਆਪਾਂ ਕੀ ਕਰਨਾ ਗਾ, ਆਹ ਮੋਢੇ ਦਾ ਨਿਸ਼ਾਨ ਆ, ਆਹ ਮੂਹਰੀ ਦਾ ਨਿਸ਼ਾਨ ਆ, ਪਹਿਲਾਂ ਇਹਨਾਂ ਨੂੰ ਆਪਾਂ ਮਿਲਾ ਦਿਆਂਗੇ ਆਪ 'ਚ। ਉਸ ਤੋਂ ਮਗਰੋਂ ਆਪਣੇ ਜਿਹੜਾ ਦਬਾਅ ਦਾ ਨਿਸ਼ਾਨ ਹੈ ਇਹਦੇ ਉੱਤੋਂ ਲੈ ਕੇ ਇਹਨੂੰ ਮਿਲਾ ਦੇਣਾ ਆਪਾਂ ਨੇ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਹੈਗੀ। ਤੇ ਆਪਾਂ ਇੱਥੇ ਇਹਦੀ ਮੁੜਾਈ ਦਾ ਟੱਕ ਲਾ ਦੇਣਾ। ਉਸ ਤੋਂ ਬਾਅਦ ਆਪਾਂ ਨੇ ਮੂਹਰਲਾ ਹਿੱਸਾ ਜਿਹੜਾ ਆਪਾਂ ਨੇ 1.5 ਇੰਚ ਕੱਢਣਾ ਹੁੰਦਾ ਹੈਗਾ, 1.5 ਇੰਚ ਦਾ ਆਪਾਂ ਤੇ ਨਿਸ਼ਾਨ ਵੀ ਲਾ ਦਿੰਦੇ ਆਪਾਂ। ਇੱਥੋਂ ਆਪਾਂ ਨੇ ਚੱਕਣਾ ਆਹ ਚੀਜ਼ ਤੋਂ, ਦੇਖੋ ਤਾਂ ਹੁਣ ਆਪਾਂ ਇਹਨੂੰ ਬਿਲਕੁਲ ਇਹਦੇ ਬਰਾਬਰ ਢਾਲ ਲਿਆ ਕੇ ਰੱਖ ਦੇਣੀ ਹੈ ਤੇ ਹੁਣ ਆਪਾਂ ਨੇ ਇਹਦੇ ਮੋਢੇ ਦਾ ਟੱਕ ਲਾ ਦੇਣਾ ਜਿੱਥੇ ਆਪਾਂ ਨੇ ਸਿਲਾਈ ਪਾਉਣੀ ਹੈ। ਇਹ ਸੀ ਬਾਜੂ ਕਮੀਜ਼ ਦੀ, ਆਪਾਂ ਨੇ ਬਾਜੂ ਕੱਟ ਲਈ ਹੈ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਕਮੀਜ਼ ਦਾ ਅੱਗਾ ਪਿੱਛਾ ਕੱਟਣਾ, ਬੈਕ ਤੇ ਫਰੰਟ, ਉਹ ਆਪਾਂ ਨੂੰ ਨਿਸ਼ਾਨ ਲਾਉਣੇ ਆ। ਇਹ ਸਲਵਾਰ ਦਾ ਕੱਪੜਾ ਆਪਾਂ ਨੇ ਇੱਕ ਸਾਈਡ ਤੇ ਕਰ ਦਿੱਤਾ। ਇਹ ਆਪਾਂ ਨੇ ਘੇਰਾ ਮੋੜ ਕੇ ਕੱਟਣਾ। ਇਹਦਾ ਜਿਹੜਾ ਘੇਰਾ ਆਪਾਂ 21.5 ਇੰਚ ਤਿਆਰ ਕਰਨਾ, 21.5 ਤੇ 4 25.5 ਇੰਚ ਕਟਾਈ ਦਾ ਕੱਟ ਸਕਦੇ ਹਾਂ ਆਪਾਂ, ਪਰ ਇਹ ਵੈਲਵਟ ਆ, ਇਹਦਾ ਆਪਾਂ ਨੂੰ ਵੱਧ ਕੱਟਣਾ ਪਊ, ਕਿਉਂਕਿ ਇਹ ਮੱਲੋ ਮੱਲੀ ਫੇਰ ਵੀ ਜਿੰਨਾ ਮਰਜ਼ੀ ਇਹਨੂੰ ਸਿੱਧਾ ਕਰੀ ਚੱਲੋ, ਫਿਰ ਵੀ ਇਹ ਕਾਣ ਨੂੰ ਤੁਰਿਆ ਜਾਂਦਾ ਰਹਿੰਦਾ ਹੈਗਾ। ਇਸ ਕਰਕੇ ਆਪਾਂ ਨੂੰ ਇਹਦਾ ਘੇਰਾ ਵੱਧ ਰੱਖਣਾ ਪਊਗਾ। ਵੱਧ ਕੱਟ ਕੇ ਆਪਾਂ ਇਹਨੂੰ ਪ੍ਰੋਪਰ ਲਾ ਲਾਂਗੇ, ਬਿਲਕੁਲ ਨਾਲ ਨਾਲ ਥੋੜ੍ਹੀ ਥੋੜ੍ਹੀ ਲੀਰ ਲਾ ਦਿਆਂਗੇ, ਕਿਉਂਕਿ ਇਹਦੇ ਨਾਲ ਆਪਣੇ ਕੋਲ ਕੰਨੀ ਆ, ਇਹ ਵੀ ਕੰਨੀ ਵੀ ਤਾਰਨੀ ਪਊ ਆਪਾਂ ਨੂੰ। ਤਾਂ ਇਹਨੂੰ ਆਪਾਂ ਨੇ ਬਿਲਕੁਲ ਨਾਲੋਂ ਲਾ ਲਿਆ ਇਹ ਪੀਸ, ਕਿਉਂਕਿ ਆਪਣੇ ਕੋਲ ਇਹ ਕੱਪੜਾ ਪੂਰਾ ਪੂਰਾ ਹੀ ਹੈ। ਤਾਂ ਹੁਣ ਆਪਾਂ ਨੇ ਇਹਨਾਂ ਨੂੰ ਸਿੰਗਲ ਸਿੰਗਲ ਪੀਸਾਂ ਨੂੰ ਕਰ ਲੈਣਾ ਹੈਗਾ। ਪਹਿਲਾਂ ਆਪਾਂ ਨੇ ਨਿਸ਼ਾਨ ਲਾ ਲੈਣੇ ਵੀ ਕਿਹੜਾ ਪਾਸਾ ਆਪਣਾ ਉੱਪਰ ਜਾਂਦਾ। ਆਹ ਦੇਖੋ, ਆਹ ਚੀਜ਼ ਹੈ ਜਿਹੜਾ ਡਿਜ਼ਾਈਨ ਇਹ ਉੱਪਰ ਜਾਂਦਾ ਹੈਗਾ, ਇਹਦਾ ਨਿਸ਼ਾਨ ਲਾ ਲੈਣਾ ਆਪਾਂ ਨੇ ਜਿੱਥੇ ਆਪਾਂ ਨੇ ਮੋਢਾ ਕੱਢਣਾ। ਠੀਕ ਹੈ ਜੀ। ਇਧਰੋਂ ਆਪਾਂ ਨੇ ਇਸ ਪੀਸ ਦੇ ਉੱਪਰ ਨਿਸ਼ਾਨ ਲਾ ਲੈਣਾ। ਇਹ ਦੋਨੇ ਪੀਸ ਤੁਹਾਡੇ ਕੋਲ ਉੱਪਰ ਆ ਜਾਣਗੇ, ਤੁਹਾਨੂੰ ਨਿਸ਼ਾਨੀ ਦਾ ਪਤਾ ਲੱਗੀ ਜਾਊਗਾ ਵੀ ਇਹ ਉੱਪਰ ਜਾਣਾ ਹਿੱਸਾ। ਹੁਣ ਆਪਾਂ ਨੇ ਸਿੰਗਲ ਸਿੰਗਲ ਪੀਸ ਕਰਕੇ ਆਪਾਂ ਨੇ ਪਹਿਲਾਂ ਇਹਨਾਂ ਨੂੰ ਬਿਲਕੁਲ ਕੰਨੀ ਤੋਂ ਕੰਨੀ ਨਾਲ ਜੁਆਇੰਟ ਜੋੜ ਲਓ ਤੁਸੀਂ। ਜਦੋਂ ਤੁਸੀਂ ਕੰਨੀ ਤੇ ਕੰਨੀ ਨਾਲ ਜੁਆਇੰਟ ਜੋੜੋਗੇ ਤਾਂ ਤਾਹਾਂ ਚੱਕੋਗੇ, ਫਿਰ ਵੀ ਮੱਲੋ ਮੱਲੀ ਇਹਦਾ ਫਰਕ ਪੈ ਜੂ। ਜਿੱਥੇ ਇਹਨੇ ਕੱਪੜੇ ਨੇ ਰੁਕਣਾ, ਆਪਦੇ ਆਪ ਉੱਥੇ ਜਾ ਕੇ ਰੁਕੂਗਾ। ਤੁਸੀਂ ਆਹ ਕੁੰਡੇ ਮਿਲਾ ਕੇ ਆਹ ਚੀਜ਼ ਮਿਲਾ ਲਿਆ ਕਰੋ। ਆਹ ਦੇਖੋ, ਤਾਂ ਇਹਨੂੰ ਇਸੇ ਲੋਟ ਹੀ ਇੱਧਰ ਮਿਲਿਆ ਹੋਇਆ ਹੈਗਾ ਆਪਣਾ। ਇਹਨੂੰ ਇਸ ਲੋਟ ਚੱਕ ਕੇ ਝਾੜਨਾ ਕੱਪੜੇ ਨੂੰ। ਜਿਹੜੇ ਪਾਸੇ ਵੀ ਇਹ ਕੱਪੜਾ ਝਾੜੇ ਤੋਂ ਜਾਂਦਾ ਉਸੇ ਪਾਸੇ ਕੋਈ ਗੱਲ ਨਹੀਂ, ਜਾਣ ਦਿਓ, ਇਹ ਫਿਰ ਕਾਣ ਨਹੀਂ ਪੈਂਦਾ। ਆਹ ਦੇਖੋ, ਹੁਣ ਇਹ ਬਰਾਬਰ ਆ ਗਿਆ। ਹੁਣ ਇਹ ਆਪਣੇ ਕੋਲ ਬਰਾਬਰ ਆ ਕੇ ਪੀਸ ਕਿੰਨਾ ਹੈਗਾ? 27.5 ਇੰਚ। ਆਪਾਂ ਨੂੰ 25.5 ਚਾਹੀਦਾ, ਆਪਾਂ ਇਹਦੇ ਨਾਲ ਨਾਲ ਲਾ ਦਿਆਂਗੇ, ਕੋਈ ਉਹ ਨਹੀਂ। ਜੇ ਥੋੜਾ ਬਹੁਤਾ ਵੱਧ ਰਹਿ ਜੂ, ਸਿਲਾਈ ਕਰਕੇ ਵੀ ਲੈ ਜੂ ਇਹਦਾ, ਤਾਂ ਵੀ ਉਹ ਨਹੀਂ ਹੈਗਾ। ਕਈ ਭੈਣਾਂ ਤੋਂ ਕਾਣ ਪੈ ਜਾਂਦਾ ਹੈਗਾ, ਫਿਰ ਆਪਣਾ ਉਹ ਕਾਣ ਕੱਢਣਾ ਵੀ ਸੌਖਾ ਹੋ ਜਾਂਦਾ ਇਹ ਚੋਂ। ਵੈਲਵਟ ਦਾ ਘੇਰਾ 1 ਇੰਚ ਲਾਜ਼ਮੀ ਵੱਧ ਕੱਟੋ। ਜਦੋਂ ਆਪਾਂ ਨੇ ਸਿਲਾਈ ਕਰ ਲਈ, ਉਦੋਂ ਨਾਲ ਦੀ ਨਾਲ ਸਿਲਾਈ ਕਰਕੇ ਜਦੋਂ ਆਪਾਂ ਚਾਕ ਮੋੜਦੇ ਨੇ, ਉਦੋਂ ਇਹਨੂੰ ਪ੍ਰੋਪਰ ਬਰਾਬਰ ਕਰ ਲਓ ਆਪਾਂ। ਇਸੇ ਤਰ੍ਹਾਂ ਹੀ ਆਪਾਂ ਨੇ ਇਹਨੂੰ ਇਸ ਲੋਟ ਕੇਰਾ ਮਿਲਾ ਲਿਆ। ਆਹ ਚੀਜ਼ ਮਿਲਾ ਕੇ ਆਪਾਂ ਨੇ ਆਹ ਚੀਜ਼ ਤੋਂ ਹੀ ਫੜ ਲੈਣਾ, ਇੱਥੋਂ ਦੋਨੇ ਸਾਈਡਾਂ ਤੋਂ ਫੜ ਕੇ ਇਹਨੂੰ ਝਾੜ ਲੈਣਾ। ਝਾੜ ਕੇ ਆਪਾਂ ਨੇ ਇੱਕ ਬਰਾਬਰ ਕਰ ਲੈਣਾ। ਤਾਂ ਹੁਣ ਜਿਹੜਾ ਆਪਾਂ ਨੇ ਆਹ ਪੀਸ ਝਾੜਿਆ ਸੀਗਾ, ਇਹਨੂੰ ਉੱਪਰ ਰੱਖ ਲੈਣਾ ਗਾ ਇਹਦੇ। ਆਪਾਂ ਨੇ ਪਹਿਲਾਂ ਆਹ ਦੇਖੋ, ਇਹਨੂੰ ਬਿਲਕੁਲ ਸਿੱਧਾ ਕਰ ਰੱਖਿਆ ਕੱਪੜੇ ਨੂੰ। ਪਹਿਲਾਂ ਆਪਾਂ ਨੇ ਨਿਸ਼ਾਨ ਲਾ ਲੈਣਾ ਆਹ ਚੀਜ਼ ਉੱਪਰ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਨਿਸ਼ਾਨ ਲਾਉਣਾ ਮੋਢੇ ਦਾ। 7 ਇੰਚ ਆਪਾਂ ਨੇ ਮੋਢੇ ਦਾ ਨਿਸ਼ਾਨ ਲਾ ਲਿਆ। ਇਹਨਾਂ ਦੀ ਜਿਹੜੀ ਆਪਾਂ ਨੇ ਪਲੋਈ ਤਿਆਰ ਕਰਨੀ ਹੈਗੀ, ਉਹ 10.5 ਤਿਆਰ ਕਰਨੀ ਹੈ ਆਪਾਂ ਨੇ। ਆਪਾਂ ਇਸ ਨੂੰ 11 ਇੰਚ ਤੇ ਨਿਸ਼ਾਨ ਲਾ ਲਿਆ। ਉਸ ਤੋਂ ਮਗਰੋਂ ਆਪਾਂ ਨੇ ਪਲੋਈ ਜਿਹੜੀ ਪਾਉਣੀ ਹੈ 7 ਇੰਚ ਲੰਬੀ ਕਰਨੀ ਹੈਗੀ, 11 ਤੇ 7 18। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਹੁਣ ਆਪਾਂ ਲੰਬਾਈ ਤੇ ਵਗ ਚੱਲਦੇ ਹਾਂ। ਆਪਾਂ ਜਿਹੜੀ ਕਮੀਜ਼ ਦੀ ਲੰਬਾਈ ਕਰਨੀ ਹੈਗੀ, ਉਹ 38.5 ਇੰਚ ਤਿਆਰ ਕਰਨੀ ਹੈ, 38.5। ਤਾਂ ਆਪਾਂ 0.75 ਇੰਚ ਵੱਧ ਕੱਟਾਂਗੇ। ਉਸ ਤੋਂ ਮਗਰੋਂ ਆਪਣੇ ਕੋਲ ਜਿਹੜਾ ਮੜਾਈ ਦਾ ਨਿਸ਼ਾਨ ਆ, ਇਹ ਰਹਿ ਗਿਆ 3 ਇੰਚ ਦਾ। ਤੇ ਹੁਣ ਆਪਾਂ ਦੁਬਾਰਾ ਇੱਥੇ ਆਏ ਨੇ ਮੁੜ ਕੇ ਆਪਾਂ ਕੰਧੇ ਦੇ ਉੱਪਰ। ਇਹਦਾ 12.25 ਇੰਚ ਤੀਰਾ ਹੈ, 12.25 ਇੰਚ, ਯਾਨੀ ਕਿ 6 ਇੰਚ ਤੇ 1 ਸੂਤ। ਆਪਾਂ ਇਹਦੀ ਕਟਾਈ ਕਰਾਂਗੇ 13 ਇੰਚ ਦੀ, 6.5 ਇੰਚ ਤੇ 0.75 ਇੰਚ ਵੱਧ। ਤਾਂ ਇੱਥੋਂ ਵੀ ਆਪਾਂ ਨੇ 6.5 ਤੇ ਹੀ ਨਿਸ਼ਾਨ ਲਾ ਲੈਣਾ। ਜਿਹੜੀ ਇਹਦੀ ਫਿਟਿੰਗ ਦਾ ਨਿਸ਼ਾਨ ਹੈ, ਉਹ 20.25 ਇੰਚ ਦਾ ਹੈ। ਆਪਾਂ 20.25 ਦੇ ਹਿਸਾਬ ਨਾਲ 10 ਇੰਚ ਇੱਕ ਸੂਤ ਤੇ ਨਿਸ਼ਾਨ ਲਾ ਲੈਣਾ। ਉਸ ਤੋਂ ਮਗਰੋਂ ਆਪਾਂ ਨੇ ਜਿਹੜਾ ਇਹਨਾਂ ਦੇ ਘੇਰੇ ਦੇ ਹਿਸਾਬ ਨਾਲ ਆਪਾਂ ਕੱਟਣਾ ਸੀਗਾ ਕਮੀਜ਼, ਯਾਨੀ ਕਿ 21 ਇੰਚ ਇਹਦਾ ਤਿਆਰ ਰੱਖਣਾ ਸੀ ਆਪਾਂ ਨੇ ਘੇਰਾ, 21.5, ਸਾਢੇ ਤੇ 21 ਤੇ 4, 25.5, 25.5 ਦਾ ਜਿਹੜਾ ਹਿੱਸਾ ਬਣਦਾ ਗਾ, ਚੌਥਾ ਹਿੱਸਾ ਪੌਣੇ, ਦੂਜਾ ਹਿੱਸਾ 2.75। ਤਾਂ 2.75 ਤੇ ਆਪਾਂ ਨਿਸ਼ਾਨ ਲਾ ਕੇ ਇਹਨੂੰ ਹੁਣ ਆਪਾਂ ਨੇ ਜਿਹੜਾ ਆਹ ਪਲੋਈ ਦਾ ਨਿਸ਼ਾਨ ਹੈ, ਪਲੋਈ ਦਾ ਨਿਸ਼ਾਨ ਵਿਚਾਲੜੇ ਭੰਨ ਤੋਂ 3.5 ਇੰਚ ਤੇ ਆਪਾਂ ਨੇ ਲਾ ਲੈਣਾ। ਤਾਂ ਇਸ ਨੂੰ ਵੀ ਆਪਾਂ ਨੇ 3.5 ਤੇ ਲਾ ਲੈਣਾ। ਹੁਣ ਆਪਾਂ ਨੇ ਜਿਹੜਾ ਇਹਦਾ ਚੌਕ ਰੱਖਣਾ ਗਾ, ਚੌਕ ਦਾ ਨਿਸ਼ਾਨ ਆ ਜਿਹੜਾ ਆਪਾਂ ਨੀਚੇ ਤੋਂ ਰੱਖਣਾ ਇਹਦਾ 17.5 ਇੰਚ। ਪਹਿਲਾਂ ਆਪਾਂ ਜਿੰਨੀ ਲੰਬਾਈ ਹੈ, ਲੰਬਾਈ ਦਾ ਨਿਸ਼ਾਨ ਲਾ ਲਾਂਗੇ। ਤਾਂ ਹੁਣ ਆਪਾਂ ਨੇ ਇਹਦਾ ਚਾਕ ਆ ਜਿਹੜਾ ਨੀਚੇ ਤੋਂ 17.5 ਤਿਆਰ ਰੱਖਣਾ, ਤਾਂ ਆਪਾਂ 17.5 ਤੇ ਹੀ ਨਿਸ਼ਾਨ ਲਾਵਾਂਗੇ। ਤਾਂ ਇਹਨੂੰ ਵੀ ਆਪਾਂ ਇੱਥੋਂ ਪੱਕਾ ਕਰ ਦਿਆਂਗੇ। ਹੁਣ ਆ ਜਿਹੜੀ ਆਪਾਂ ਹਿੱਪ ਰੱਖਣੀ ਹੈ ਇਹਦੀ, ਹਿੱਪ ਆਪਣੇ ਕੋਲੇ 21.5 ਇੰਚ ਤਿਆਰ, ਜਾਣੀ ਕਿ 10.75 ਇੰਚ ਤਿਆਰ। 10.75 ਤੇ 2, 12.75, ਇੰਨਾ ਹੀ ਆਪਣੇ ਕੋਲ ਘੇਰਾ ਤਿਆਰ ਇਹਦਾ। ਆਪਾਂ ਘੇਰੇ ਤੇ ਨਿਸ਼ਾਨ ਲਾਵਾਂਗੇ 10.75 ਤੇ 12.75। ਹੁਣ ਆਪਾਂ ਇਹਦਾ ਕਮਰ ਦੇ ਨਿਸ਼ਾਨ ਤੇ ਚੱਲਦੇ ਆਂ। ਕਮਰ ਇਹਦੀ 18 ਇੰਚ ਤਿਆਰ ਰੱਖਣੀ ਹੈ, ਜਾਣੀ ਕਿ ਅੱਧ ਦਾ 9 ਇੰਚ ਹੋ ਗਿਆ। 9 ਦੇ ਵਿੱਚ ਆਪਾਂ 3 ਇੰਚ ਐਡ ਕਰਾਂਗੇ, 9 ਤੇ 3 12, ਕਿਉਂਕਿ ਇਹਦੇ ਵਿੱਚੋਂ ਪਲੋਈ ਪੈ ਜੂ ਤੇ 2 ਇੰਚ ਆਪਣੇ ਕੋਲੇ ਇਸ ਦਾ ਦਬਾਅ ਰਹਿ ਜੂਗਾ। ਤਾਂ ਹੁਣ ਆਪਾਂ ਨੇ ਇਹ ਨਿਸ਼ਾਨ ਸਾਰੇ ਪੱਕੇ ਕਰ ਲੈਣੇ ਨੇ।
ਪਹਿਲਾਂ ਆਪਾਂ ਪਲੋਈਆਂ ਦੇ ਨਿਸ਼ਾਨ ਪੱਕੇ ਕਰ ਲੈਣੇ ਨੇ। ਹੁਣ ਆਪਾਂ ਨੇ ਆਹ ਜਿਹੜਾ ਮੋਢੇ ਵਾਲਾ ਨਿਸ਼ਾਨ ਲਾਇਆ ਹੋਇਆ ਆਹ ਚੀਜ਼, ਇਹਨੂੰ ਆਪਾਂ ਨੇ ਪੱਕਾ ਕਰ ਲੈਣਾ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਕੰਧੇ ਦਾ ਤੇ ਫਰੰਟ ਦਾ ਨਿਸ਼ਾਨ ਲਾਇਆ ਹੈਗਾ, ਇਹਨੂੰ ਵੀ ਆਪਾਂ ਨੇ ਪੱਕਾ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਹੁਣ ਫੇਰ ਭੈਣਾਂ ਇੱਥੇ ਆ ਕੇ ਪੁੱਛ ਲੈਂਦੀਆਂ ਨੇ ਵੀ ਤੁਸੀਂ ਗਲਿਆਈ ਪਾਉਣੀ ਹੈਗੀ, ਕਿਸੇ ਦਾ ਮੋਢਾ ਲੰਬਾ ਹੁੰਦਾ, ਕਿਸੇ ਦਾ ਥੋੜ੍ਹਾ ਜਿਹਾ ਘੱਟ ਹੁੰਦਾ, ਜਾਣੀ ਕਿ ਹੁਣ ਇਹ ਆਪਾਂ 4.5 ਤੇ 5 ਤੋਂ ਆਪਾਂ ਨੇ ਗਲਿਆਈ ਪਾ ਲੈਣੀ ਹੈ ਇਹਦੀ। ਤਾਂ ਦੋ ਸੂਤ ਆਪਾਂ ਨੇ ਸੂਤ ਇੱਥੋਂ ਇੱਧਰ ਕੱਢ ਦੇਣਾ ਤੇ ਉਹੀ ਆਪਾਂ ਨੇ ਜਿਹੜਾ ਦੋ ਸੂਤ ਇੱਥੋਂ ਆਹ ਚੀਜ਼ ਆਪਾਂ ਥੱਲੇ ਢਾਲ ਦਿੰਦੇ ਹੁੰਦੇ ਆ ਤਾਂ ਇਹਨੂੰ ਦੇ ਦਿੰਦੇ ਆ। ਹੁਣ ਆਪਾਂ ਨੇ ਜਿਹੜੀ ਸਾਈਡ ਪਲੋਈ ਆ ਉਹਦਾ ਨਿਸ਼ਾਨ ਲਾਉਣਾ ਹੈ। ਸਾਈਡ ਪਲੋਈ ਦਾ ਨਿਸ਼ਾਨ ਬਿਲਕੁਲ ਆ ਦੇਖੋ ਇਹਦੇ ਨਾਲ ਆਪਾਂ ਨੇ ਮਿਲਿਆ ਲਿਆ, ਤਾਂ ਆਪਾਂ ਨੇ ਇੱਥੇ ਰੋਕ ਦਿੱਤਾ ਅੱਗੇ। ਤਾਂ ਇੱਧਰੋਂ ਆਪਾਂ ਨੇ ਆਹ ਜਿਹੜੀ ਆਪਣੀ ਆਹ ਨਿਸ਼ਾਨੀ ਦਿੱਤੀ ਹੋਈ ਹੈ ਇਹਦੇ ਹਿਸਾਬ ਨਾਲ ਇੱਥੋਂ ਲਾ ਲੈਣਾ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਣੇ ਕੋਲੇ ਆਹ ਨਿਸ਼ਾਨ ਨੇ ਇਹਨਾਂ ਨੂੰ ਆਪਾਂ ਨੇ ਪ੍ਰੋਪਰ ਤੌਰ ਤੇ ਪੱਕੇ ਕਰ ਲੈਣੇ ਨੇ। ਪਹਿਲਾਂ ਆਪਾਂ ਨੇ ਘੇਰੇ ਤੋਂ ਹਿੱਪ ਤੱਕ, ਹੁਣ ਆਪਾਂ ਨੇ ਹਿੱਪ ਤੋਂ ਕਮਰ ਤੱਕ, ਹੁਣ ਆਪਾਂ ਕਮਰ ਤੋਂ ਬ੍ਰੈਸਟ ਤੱਕ। ਤਾਂ ਹੁਣ ਆਪਾਂ ਨੇ ਇਹਦੇ ਨਿਸ਼ਾਨ ਵੀ ਆਪਾਂ ਨੇ ਪੱਕੇ ਕਰ ਦੇਣੇ ਨੇ। ਇਹ ਆਪਣੇ ਕੋਲੇ ਪ੍ਰੋਪਰ ਫਿਟਿੰਗ ਦੇ ਨਿਸ਼ਾਨ ਆ ਗਏ, ਜਾਣੀ ਕਿ 12.25 ਇੰਚ ਤੀਰਾ, 13 ਇੰਚ ਤੇ ਆਪਾਂ ਨਿਸ਼ਾਨ ਲਾਇਆ, 20.5 ਫਿਟਿੰਗ ਦਾ ਨਿਸ਼ਾਨ ਆ, 10 ਇੰਚ ਇੱਕ ਸੂਤ ਤੇ, 18 ਇੰਚ ਕਮਰ ਹੈ, ਜਾਣੀ ਕਿ ਉਹਦਾ ਅੱਧ 9 ਇੰਚ, 9 ਦੇ ਵਿੱਚ ਆਪਾਂ 3 ਇੰਚ ਐਡ ਕੀਤਾ ਨਾਲੇ ਪਲੋਈਆਂ ਦਾ ਤੇ ਸਾਈਡ ਦਬਾ ਦਾ, ਜਾਣੀ ਕਿ 9 ਤੇ 3 12। ਇੱਥੋਂ ਆਪਾਂ ਨੇ 21.5 ਇੰਚ ਹਿੱਪ ਰੱਖਣੀ ਸੀ, 10.75, 2 ਇੰਚ ਗਾਹਾਂ ਦਬਾ ਦਾ। ਇੱਥੋਂ ਵੀ ਆਪਣੇ 21.5 ਇੰਚ ਘੇਰਾ ਰੱਖਣਾ ਸੀ, 10.75 ਤੇ 2 ਇੰਚ ਗਾਹਾਂ ਦਬਾ ਦਾ। ਹੁਣ ਆਪਾਂ ਇਹਨੂੰ ਕਟਿੰਗ ਕਰ ਦਿੰਦੇ ਆ। ਹੁਣ ਆਪਾਂ ਨੇ ਤੁਹਾਨੂੰ ਬੈਕ ਬਾਰੇ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਤੁਸੀਂ 1.5 ਇੰਚ ਤੇ ਨਿਸ਼ਾਨ ਲਾ ਲਓ, ਤਾਂ ਤੁਸੀਂ ਹੁਣ ਇਹਨੂੰ 1.5 ਇੰਚ ਦੇ ਬਰਾਬਰ ਕਰਨਾ ਆਪਾਂ ਨੇ।
ਹੁਣ ਆਪਾਂ ਨੇ ਆਹ ਚੀਜ਼ ਨੂੰ ਕਰ ਦੇਣਾ ਤੇ ਜਿਹੜਾ ਆਪਾਂ ਨੇ ਦੋ ਸੂਤ ਅੱਗੇ ਵਧਾਉਣਾ ਹੁੰਦਾ ਉੱਪਰ, ਉਹਨੂੰ ਆਪਾਂ ਨੇ ਵਧਾ ਕੇ ਕਟਿੰਗ ਕਰ ਦੇਣੀ ਆ। ਤਾਂ ਪਹਿਲਾਂ ਆਪਾਂ ਨੇ ਆਹ ਚੀਜ਼ ਤੇ ਨਿਸ਼ਾਨ ਲਾ ਦੇਣਾ ਟੱਕ, ਉਸ ਤੋਂ ਮਗਰੋਂ ਜਿਹੜੀ ਆਪਣੀ ਪਲੋਈ ਆਉਂਦੀ ਆ ਇਸ ਤੇ, ਉਸ ਤੋਂ ਮਗਰੋਂ ਆਪਣੀ ਹਿੱਪ ਦਾ ਨਿਸ਼ਾਨ ਜਿਹੜਾ ਉਹਦੇ ਉੱਪਰ ਟੱਕ ਲਾ ਦੇਣਾ। ਉਸ ਤੋਂ ਮਗਰੋਂ ਜਿਹੜਾ ਆਪਣਾ ਘੇਰਾ ਮੋੜਨਾ ਉਹਤੇ ਟੱਕ ਲਾ ਦੇਣਾ ਤੇ ਫਿਰ ਆਪਾਂ ਨੇ ਜਾ ਕੇ ਜਿਹੜੀ ਉੱਪਰ ਵਾਲੀ ਆਪਣੀ ਪਲੋਈ ਆ ਉਹਦੇ ਉੱਪਰ ਟੱਕ ਲਾ ਦੇਣਾ। ਤੇ ਹੁਣ ਆਪਾਂ ਨੇ ਇਹਨਾਂ ਪਲੋਈਆਂ ਦੇ ਨਿਸ਼ਾਨ ਜਿਹੜੇ ਦੂਸਰੀ ਸਾਈਡ ਆਪਾਂ ਨੇ ਪੱਕੇ ਕਰਨੇ ਨੇ, ਇਸ ਹਿਸਾਬ ਨਾਲ ਇੱਥੇ ਪਏ ਕਰਾਂਗੇ ਪੱਕੇ ਆਪਾਂ। ਪਹਿਲਾਂ ਆਪਾਂ ਇਹਨੂੰ ਨੱਪ ਲਿਆ ਨਾ, ਨੱਪ ਕੇ ਆਪਣੇ ਆਹ ਉਂਗਲ ਦੇ ਹਿਸਾਬ ਨਾਲ ਆਪਾਂ ਆਹ ਥਾਂ ਤੇ ਲਾਤਾ, ਉਸ ਤੋਂ ਮਗਰੋਂ ਨੀਚੇ ਵਾਲੀ ਥਾਂ ਤੇ, ਉਸ ਤੋਂ ਮਗਰੋਂ ਆਪਾਂ ਇਹਨੂੰ ਬਿਲਕੁਲ ਸਿੱਧਾ ਕਰ ਲੈਣਾ। ਫਿਰ ਆਪਣੇ ਵਿਚਾਲਾ ਜਿਹੜਾ ਪੱਲਾ ਆਪਣਾ ਇਹ ਚੀਜ਼ ਤੇ ਲਾ ਦੇਣਾ, ਉਸ ਤੋਂ ਮਗਰੋਂ ਫਿਰ ਉਹੀ ਨੀਚੇ ਵਾਲਾ ਨਿਸ਼ਾਨ ਤੇ ਆਪਣੀ ਸਾਈਡ ਪਲੋਈ ਵਾਲਾ ਤੇ ਆਪਣੀ ਨੀਚੇ ਵਾਲੀ ਜਿਹੜੀ ਸਾਈਡ ਪਲੋਈ ਪੈਂਦੀ ਆ ਉਸ ਦਾ। ਧੰਨਵਾਦ। ਇਹ ਵੈਲਵੇਟ ਦੇ ਕਮੀਜ਼ ਦੀ ਕਟਾਈ ਹੈ ਜੀ ਆਪਣੀ ਬਿਲਕੁਲ।